ਕਪੂਰਥਲਾ ਪੁਲਿਸ ਹੱਥ ਉਸ ਵੇਲੇ ਵੱਡੀ ਸਫਲਤਾ ਲੱਗੀ, ਜਦੋਂ ਬੀਤੇ ਦਿਨੀ ਭੁਲੱਥ ਵਿਖੇ ਨੌਂ ਸਾਲਾ ਬੱਚੇ ਗੋਲੂ ਦੇ ਕਤਲकांਡ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਕਾਬੂ ਕੀਤੇ ਗਏ ਦੋਸ਼ੀ ਦੀ ਪਛਾਣ ਸਾਹਿਬ ਵਾਸੀ ਆਜ਼ਮਗੜ੍ਹ ਯੂਪੀ ਵਜੋਂ ਹੋਈ ਹੈ। ਉਕਤ ਦੋਸ਼ੀ ਦਾ ਪੁਲਿਸ ਨੇ ਚਾਰ ਦਿਨ ਦਾ ਰਿਮਾਂਡ ਹਾਸਲ ਕਰ ਅਗਲੇਰੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਪੁਲਿਸ ਅਧਿਕਾਰੀ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਅਹ ਮਿਤੀ ਛੱਬੀ ਗਿਆਰਾਂ ਨੂੰ ਇੱਕ ਬੱਚਾ ਗੋਲੂ ਹੈ, ਉਹਦੀ ਭੁਲੱਥ ਏਰੀਆ ਵਿੱਚੋਂ ਡੈੱਡ ਬੋਡੀ ਮਿਲੀ ਸੀ। ਕੋਈ ਨੌਂ ਸਾਲ ਦਾ ਬੱਚਾ ਹੈ। ਉਹ ਡੈੱਡ ਬੋਡੀ ਮਿਲਣ ਤੋਂ ਬਾਅਦ ਇਮੀਡੀਏਟਲੀ ਉਹਦੇ ਫਾਦਰ ਵਿਨੋਦ ਦੇ ਬਿਆਨ ਦੇ ਆਧਾਰ ਤੇ ਕੇਸ ਰਜਿਸਟਰ ਕੀਤਾ, ਜੋ ਬਣਦੀਆਂ ਧਾਰਾਵਾਂ ਸੀ ਇੱਕ ਸੌ ਤਿੰਨ, ਦੋ ਸੌ ਅਠੱਤੀ ਬੀਐਨਐਸ। ਉਸ ਤੋਂ ਬਾਅਦ ਐਸਐਸਪੀ ਸਾਹਿਬ ਵੱਲੋਂ ਜੋ ਮੌਕਾ ਦੇਖਿਆ ਗਿਆ, ਦਿਸ਼ਾ ਨਿਰਦੇਸ਼ ਦਿੱਤੇ ਗਏ, ਉਹਦੇ ਆਧਾਰ ਤੇ ਜੋ ਟੀਮਾਂ ਗਠਿਤ ਕੀਤੀਆਂ ਗਈਆਂ, ਉਹਦੇ ਵਿੱਚ ਡੀਐਸਪੀ ਭੁਲੱਥ ਕਰਨੈਲ ਸਿੰਘ ਜੀ ਸੀਗੇ ਔਰ ਐਸਐਚਓ ਭੁਲੱਥ, ਸੀਆਈਏ ਕਪੂਰਥਲਾ, ਇਹਨਾਂ ਦੀਆਂ ਟੀਮਾਂ ਵੱਖ-ਵੱਖ ਡਾਇਰੈਕਸ਼ਨ ਦੇ ਕੇ ਗਠਿਤ ਕੀਤੀਆਂ ਗਈਆਂ। ਔਰ ਇਹਦੇ ਵਿੱਚ ਜੋ ਹਿਊਮਨ ਅਤੇ ਟੈਕਨੀਕਲ ਐਵੀਡੈਂਸ ਸੀਗੀ, ਉਹਦੇ ਆਧਾਰ ਤੇ ਇੱਕ ਲੜਕਾ ਸਾਹਿਬ ਹੈ, ਉਹ ਇਹਦੇ ਵਿੱਚ ਆਇਡੈਂਟੀਫਾਈ ਕੀਤਾ ਗਿਆ ਕਿ ਇਹ ਬੰਦਾ ਇਹਦੇ ਮਰਡਰ ਦੇ ਪਿੱਛੇ ਹੋ ਸਕਦਾ ਹੈਗਾ। ਔਰ ਉਹਦੇ ਆਧਾਰ ਤੇ ਤਫਤੀਸ਼ ਜਦੋਂ ਅਸੀਂ ਸ਼ੁਰੂ ਕੀਤੀ ਤਾਂ ਔਰ ਇਸ ਬੰਦਾ ਦੇ ਬਾਰੇ ਸ਼ੋਅ ਹੋਇਆ ਔਰ ਇਹ ਬੰਦਾ ਜਿਹੜਾ ਸੀ ਭੱਜ ਕੇ ਵਾਰਾਣਸੀ ਉੱਤਰ ਪ੍ਰਦੇਸ਼ ਵਿੱਚ ਚਲਾ ਗਿਆ ਸੀਗਾ, ਜਿਸ ਤੋਂ ਬਾਅਦ ਅਸੀਂ ਟੀਮਾਂ ਬਣਾ ਕੇ ਵਾਰਾਣਸੀ, ਉੱਤਰ ਪ੍ਰਦੇਸ਼, ਆਜ਼ਮਗੜ੍ਹ ਜਿਹੜੀਆਂ ਉਹ ਭੇਜੀਆਂ। ਔਰ ਇਹ ਸੋਲਾਂ ਤਰੀਕ ਨੂੰ ਇਹ ਬੰਦਾ ਸਾਨੂੰ ਆਜ਼ਮਗੜ੍ਹ ਤੋਂ ਆਪਣੇ ਜਿਹੜਾ ਇਹਦਾ ਸਹੁਰਾ ਘਰ ਹੈਗਾ ਫੂਲ ਫੂਲਪੁਰ, ਉੱਥੋਂ ਮਿਲਿਆ। ਉੱਥੋਂ ਅਸੀਂ ਇਹਦੀ ਅਰੈਸਟ ਕੀਤੀ ਹੈਗੀ ਹੈ ਫੂਲਪੁਰ ਯੂਪੀ ਤੋਂ ਔਰ ਇਹਨੂੰ ਅਸੀਂ ਲਿਆ ਕੇ ਇੱਥੇ ਕੋਰਟ 'ਚ ਪੇਸ਼ ਕੀਤਾ, ਇਹਦਾ ਰਿਮਾਂਡ ਲਿਆ ਹੈਗਾ। ਜਿਹੜੀ ਨੈਕਸਟ ਤਫਤੀਸ਼ ਹੈ, ਉਹ ਅਸੀਂ ਇਹਦੀ ਕਰ ਰਹੇ ਹਾਂ। ਜੋ ਵਜ੍ਹਾ ਰਸਮ ਹੁਣ ਤੱਕ ਸਾਨੂੰ ਤਫਤੀਸ਼ ਵਿੱਚ ਇਹਦੀ ਪਤਾ ਲੱਗਾ ਹੈ, ਉਹ ਇਹ ਪਤਾ ਲੱਗਾ ਹੈ ਕਿ ਇਹ ਬੱਚਾ ਜਿਹੜਾ ਸੀਗਾ ਅੱਠ ਨੌਂ ਸਾਲ ਦਾ, ਇਹ ਘਰੋਂ ਅਹ, ਦੁਕਾਨ ਤੇ ਕੁਝ ਸਮਾਨ ਲੈਣ ਗਿਆ ਸੀਗਾ। ਇਹ ਜਿਹੜਾ ਸਾਹਿਬ ਹੈਗਾ, ਇਹਨੂੰ ਵਰਗਲਾ ਕੇ ਨਾਲ ਲੈ ਗਿਆ ਕੁਝ ਦੇ ਕੇ ਔਰ ਇਹਦੇ ਨਾਲ ਉਹਨੇ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹਨੂੰ ਜਦੋਂ ਇਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋਇਆ ਤੇ ਇਹਨੂੰ ਪਤਾ ਲੱਗਾ ਕਿ ਮੈਨੂੰ ਇਹ ਘਰ ਜਾ ਕੇ ਐਕਸਪੋਜ਼ ਕਰੇਗਾ, ਦੱਸੇਗਾ, ਤੇ ਇਹਦਾ ਗਲਾ ਘੁੱਟ ਕੇ ਇਹਨੇ ਮਾਰ ਦਿੱਤਾ ਸੀਗਾ ਉਹਨੇ। ਇਹਦੀ ਬੱਚੇ ਦੀ ਅੱਠ ਨੌਂ ਸਾਲ ਦੀ ਉਮਰ ਹੈਗਾ, ਗੋਲੂ ਇਹਦਾ ਨਾਮ ਸੀਗਾ। ਉਹ ਇਹਦਾ ਅਸੀਂ ਅਰੈਸਟ ਕੀਤਾ ਹੈਗਾ, ਇਹਦਾ ਰਿਮਾਂਡ ਸਾਡੇ ਕੋਲ ਚੱਲ ਰਿਹਾ ਹੈ। ਇਹਦੀ ਹੋਰ ਅਸੀਂ ਤਫਤੀਸ਼ ਕਰ ਰਹੇ ਹਾਂ।